ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਰਿਜ਼ਰਵੇਸ਼ਨ ਚੋਰ
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਮੇਰੇ ਵੀਰ ਬਜ਼ੁਰਗ, ਮੇਰੀਆਂ ਭੈਣਾਂ, ਜਿਨ੍ਹਾਂ ਨੇ ਅੱਜ ਸੁਖਮਨੀ ਸਾਹਿਬ ਦੇ ਪਾਠ ਕੀਤੇ ਨੇ, ਉਸ ਤੋਂ ਬਾਅਦ ਸਾਰੇ ਹੀ ਬੁਲਾਰੇ ਸਾਹਿਬ ਆਪਣੇ ਆਪਣੇ ਤਜਰਬੇ ਮੁਤਾਬਕ ਸ਼੍ਰੀ ਕਾਂਸ਼ੀ ਰਾਮ ਜੀ ਬਾਰੇ ਜੋ ਚਾਨਣਾ ਪਾਇਆ, ਉਹਨਾਂ ਨੇ ਜਨਮ 'ਚ ਕੀ ਕੀਤਾ, ਕਿੱਥੇ ਕਿੱਥੇ ਉਹ ਗਏ ਨੇ, ਤੇ ਸਾਰਾ ਹੀ ਬਹੁਤ ਕੁਝ ਦੱਸ ਕੇ ਮੈਨੂੰ ਕਹਿੰਦਾ ਮੇਰੇ ਕੋਲ ਲੋੜ ਹੈ ਨਹੀਂ ਕੋਈ ਲੋੜ ਬਾਕੀ ਕਹਿਣ ਦੀ। ਤੇ ਮੈਂ ਉਸ ਰਹਿਬਰ ਦਾ, ਉਸ ਯੋਧੇ ਦੀ ਗੱਲ ਕਰਦਾ ਜਿਹਦਾ ਜਨਮ ਦਿਨ ਅੱਜ ਮਨਾ ਰਹੇ ਨੇ, ਜਿਹਨੇ ਕਹਿੰਦੇ ਕੰਨਿਆ ਕੁਮਾਰੀ ਤੋਂ ਲੈ ਕੇ ਜੰਮੂ ਕਸ਼ਮੀਰ ਤੱਕ ਸਾਈਕਲ ਯਾਤਰਾ ਕੀਤੀ ਤੇ ਸਾਈਕਲ ਤੇ ਜਾ ਕੇ ਆਪਣੇ ਲੋਕਾਂ ਨੂੰ ਹੱਕਾਂ ਬਾਰੇ ਜਾਣੂ ਕਰਾਇਆ। ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਲਿਖੇ ਸੰਵਿਧਾਨ ਮੁਤਾਬਕ ਕਿਹਾ ਲੋਕਾਂ ਨੂੰ ਵੀ ਜਾਗੋ ਲੋਕੋ, ਪਰ ਲੋਕ ਕਿੱਥੇ, ਜਿਵੇਂ ਅੱਜ ਕਾਰਾਂ ਗੱਡੀਆਂ ਲੈ ਕੇ ਸਾਡੇ ਮੋਰਚੇ ਤੱਕ ਨਹੀਂ ਪਹੁੰਚਦੇ, ਮੋਟਰਸਾਈਕਲ ਤੱਕ ਨਹੀਂ ਲੈ ਕੇ ਪਹੁੰਚਦੇ, ਉਹਦੇ ਸਾਈਕਲ ਤੇ ਮੈਨੂੰ ਲੱਗਦੀ ਕਿੱਥੇ ਇਹ ਲੋਕਾਂ ਨੇ ਪਿੱਛੇ ਲੱਗਣਾ ਸੀ। ਪਰ ਉਹਦੇ ਦੱਸੇ ਹੋਏ ਮਾਰਗ ਤੇ ਅਸੀਂ ਆਪਣੇ ਆਪਣੇ ਖੇਤਰ 'ਚ ਪਹਿਰਾ ਦੇ ਰਹੇ ਨੇ। ਹਰ ਇੱਕ ਬੰਦਾ ਜਿਹੜਾ ਸਮਾਜ ਦਾ ਹਮਦਰਦ ਹੈ, ਉਹ ਆਪਣੇ ਆਪਣੇ ਖੇਤਰ 'ਚ ਲੱਗਿਆ ਹੋਇਆ ਹੈ, ਆਪਣੇ ਆਪਣੇ ਖੇਤਰ 'ਚ ਕੰਮ ਕਰ ਰਹੇ ਨੇ। ਪਰ ਉਹਨਾਂ ਰਹਿਬਰਾਂ ਦੇ ਅੱਜ ਅਸੀਂ ਜਨਮ ਦਿਨ ਵੀ ਮਨਾਉਂਦੇ ਨੇ, ਸ਼ਹੀਦੀ ਦਿਹਾੜੇ ਵੀ ਮਨਾਉਂਦੇ ਨੇ, ਸਾਰੇ ਮਨਾਉਂਦੇ ਨੇ, ਪਰ ਜਿਹੜੇ ਗਦਾਰ ਲੋਕ ਨੇ ਅੱਜ ਵੀ ਗਦਾਰ ਬਰਕਰਾਰ ਨੇ। ਜਿਵੇਂ ਮੈਂ ਗੱਲ ਗਦਾਰਾਂ ਦੀ ਕਰੀਏ, ਹਰਪਾਲ ਸਿੰਘ ਚੀਮਾ ਜੀ ਇੱਕ ਨੰਬਰ ਗਦਾਰ ਨਿਕਲਿਆ। ਜਦੋਂ ਮੋਰਚੇ ਦੀ ਮੀਟਿੰਗ ਕਰਾ ਕੇ ਦੋ ਵਾਰੀ ਉਹਨੇ ਮੋਰਚਾ ਚੁਕਾਇਆ, ਉਹ ਗੱਦਾਰਾਂ 'ਚ ਲਿਖਿਆ ਜਾਊਗਾ। ਉਹਦਾ ਕਿਸੇ ਨੇ ਮਨ ਲੱਗਦੀ ਜਨਮ ਦਿਨ ਦਾ ਕੀ ਮਨਾਉਣਾ ਸੀ, ਮਰਨ ਦਿਨ ਵੀ ਮਨਾਉਣੇ। ਇਸੇ ਤਰ੍ਹਾਂ ਧਰਮਸੋਤ ਦੀ ਗੱਲ ਕਰ ਲਈਏ, ਸਾਧੂ ਸਿੰਘ ਧਰਮਸੋਤ ਜੋ ਤੁਹਾਡੀ ਸਕਾਲਰਸ਼ਿਪ ਦਾ ਪੈਸਾ ਖਾ ਗਿਆ, ਜਿਹਦੀ ਈਡੀ ਪਿੱਛੇ ਫਿਰ ਰਹੀ ਹੈ, ਜਿਹਦੀ ਪ੍ਰਾਪਰਟੀ ਅਟੈਚ ਕਰ ਰਹੇ ਨੇ, ਇਹ ਲੋਕ ਵੀ ਸਾਡੇ ਸਮਾਜ ਚੋਂ ਗੱਦਾਰ ਪੈਦਾ ਹੋਏ ਨੇ, ਜਿਨ੍ਹਾਂ ਦੀ ਗੱਦਾਰੀਆਂ ਵਾਸਤੇ ਤੁਸੀਂ ਚੰਗੀ ਤਰ੍ਹਾਂ ਜਾਣਦੇ ਨੇ। ਮੈਂ ਇੱਥੇ ਦੇ ਐਮਐਲਏ ਨੂੰ ਗੱਦਾਰ ਕਹੂੰਗਾ, ਜਿਹਨੂੰ 3 ਮਹੀਨੇ ਹੋ ਗਏ ਤੁਹਾਡੇ ਇਸ ਮੋਰਚੇ ਬਾਰੇ ਨਹੀਂ ਪਤਾ। ਉਹ ਐਸਸੀ ਬੰਦਾ ਜਨਰਲ ਸੀਟ ਤੇ ਲੜ ਕੇ ਵਿਧਾਨ ਸਭਾ 'ਚ ਗਿਆ, ਇਲੈਕਸ਼ਨ ਲੜਿਆ, ਉਹ ਵੀ ਇੱਕ ਨੰਬਰ ਗੱਦਾਰ ਹੈ ਇੱਥੇ ਦਾ। ਤੇ ਸਿਰਫ ਦਾ ਸਿਰਫ ਜੇਕਰ ਉਮੀਦ ਜਾਗੀ ਉਸ ਵੀਰ ਦੀ, ਉਹ ਵੀ ਉਸੇ ਪਾਰਟੀ 'ਚ ਹੈ। ਜੋ ਅੰਮ੍ਰਿਤ ਰਤਨ ਦੀ ਗੱਲ ਕਰੀਏ, ਜੋ ਤੁਹਾਡੇ ਮੋਰਚੇ ਦੀ ਗੱਲ ਕਰੀਏ, ਇਸ ਪਾਰਟੀ ਵਿੱਚ ਨਹੀਂ ਹੁੰਦੀ ਵੀ ਇਕੱਲੀ ਪਾਰਟੀ ਮਾੜੀ ਹੈ, ਪਰ ਪਾਰਟੀ 'ਚ ਮਾੜੇ ਜਿਹੜੇ ਗੱਦਾਰ ਨੇ ਲੋਕ, ਤੁਹਾਡੇ ਸਮਾਜ ਨੂੰ ਲੁੱਟ ਕੇ, ਤੁਹਾਡੀਆਂ ਵੋਟਾਂ ਲੁੱਟ ਕੇ ਗੱਦਾਰ ਬਣੇ ਨੇ। ਉਹ ਬਹੁਤ ਸਾਰੀਆਂ ਉਦਾਹਰਨਾਂ ਨੇ। ਗੱਲ ਐਮਪੀਆਂ ਦੀ ਕਰੀਏ, ਪ੍ਰਵੀਨ ਜੀ ਨੇ ਕਹਿਤਾ ਬਹੁਤ ਵੱਡਾ ਗਮ, ਪਰ ਐਮਪੀਆਂ ਦੀ ਅਸੀਂ ਦੋ ਤਿੰਨਾਂ ਦੀ ਪਹਿਲਾਂ ਕਸਾਈ ਕਰਾ ਕੇ ਹਟੇ। ਐਮਪੀ ਰਾਣਾ ਗੁਰਜੀਤ ਸਿੰਘ ਹੈ, ਜਿਹਦੀ ਪ੍ਰਾਪਰਟੀ ਅਟੈਚ ਕਰਾਈ, ਜਿਹਦੀ ਪ੍ਰਾਪਰਟੀ ਅਟੈਚ ਕਰਾ ਕੇ ਅੱਜ ਬੀਬੀ ਜਸਪਾਲ ਕੌਰ ਇੱਥੇ ਆਈ ਵੀ ਹੈ, ਜਿਹਨੂੰ 23 ਸਾਲ ਹੋ ਗਏ ਮੈਂ ਲੜਾਈ ਲੜੀ, ਲੋਅਰ ਕੋਰਟ ਖਰੜ ਤੋਂ ਲੈ ਕੇ ਦਿੱਲੀ ਤੱਕ ਐਮਪੀ ਗਿਆ ਆਪਣੇ ਭਤੀਜਿਆਂ ਦੀ ਜ਼ਮੀਨ ਬਚਾਉਣ ਵਾਸਤੇ, ਪਰ ਮੈਂ ਉਹਦੀ ਕੁਰਕੀ ਕਰਾ ਕੇ ਹਟਿਆ ਤੇ ਉਸ 23 ਸਾਲ ਬਾਅਦ ਬੀਬੀ ਨੂੰ ਇਨਸਾਫ ਦਵਾਇਆ, ਜਿਹਦਾ ਹੁਣ 30 ਲੱਖ ਰੁਪਇਆ ਮਿਲਣ ਜਾ ਰਿਹਾ, ਜਿਹਦੇ ਵਾਸਤੇ ਵਕੀਲ ਕੀਤਾ, 30 ਲੱਖ ਰੁਪਇਆ ਕੰਪਨਸੇਸ਼ਨ ਮਿਲਣਾ। ਐਸੇ ਤਰ੍ਹਾਂ ਆਪਣਾ ਇੱਕ ਸਾਬਕਾ ਐਮਪੀ ਇੱਥੋਂ ਹੀ ਹੈ, ਜਿਹਦਾ 1.25 ਕਰੋੜ ਰੁਪਇਆ ਇੱਕ ਅਨੁਸੂਚਿਤ ਆਪਣਾ ਕਮਿਸ਼ਨ ਲਾਣ ਦਾ ਲੈ ਗਿਆ ਸੀ, ਉਦੋਂ 1.25 ਕਰੋੜ ਰੁਪਇਆ ਵਾਪਸ ਕਰਾਇਆ। ਜਦੋਂ ਅਸੀਂ ਉਹਦੇ ਦੁਆਲੇ ਹੋਏ ਤਾਂ ਕਈ ਐਮਪੀਆਂ ਦੀ ਅਸੀਂ ਚੀਕਾਂ ਕਢਾਈਆਂ। ਉਹ ਸਾਡੇ ਕੋਲੇ ਉਦਾਹਰਨਾਂ, ਸਾਡੇ ਕੋਲੇ ਰਿਕਾਰਡ ਪਿਆ, ਐਮਐਲਏ ਦਾ ਰਿਕਾਰਡ ਪਿਆ। ਐਮਪੀ ਲੜਨਾ, ਐਮਪੀ ਬਣਨਾ ਕੋਈ ਬੜੀ ਗੱਲ ਨਹੀਂ, ਪਰ ਇਹਨਾਂ ਨਾਲ ਲੜਾਈ ਕਰਨੀ, ਜੇ ਗਲਤ ਰਸਤੇ ਚੱਲਦੇ ਨੇ, ਇਹਨਾਂ ਨੂੰ ਸਿੱਧੇ ਰਸਤੇ ਪਾਉਣਾ ਵੀ ਸਾਡੀ ਡਿਊਟੀ ਹੈ। ਐਸੇ ਤਰ੍ਹਾਂ ਤੁਹਾਡੇ ਸਹਿਯੋਗ ਚਾਹੀਦਾ, ਸਾਡੀ ਪ੍ਰੈਸ ਦਾ ਸਹਿਯੋਗ ਚਾਹੀਦਾ। ਜਦੋਂ ਪ੍ਰੈਸ ਦੇ ਸਹਿਯੋਗ ਨਾਲ, ਤੁਹਾਡੇ ਸਹਿਯੋਗ ਨਾਲ ਹੋਏ, ਉਹ ਕੋਈ ਲੜਾਈ ਨਹੀਂ ਜਿਹੜੀ ਅਸੀਂ ਨਹੀਂ ਜਿੱਤ ਸਕਦੇ। ਗੱਲ ਮੋਰਚੇ ਦੀ ਕਰੀਏ, ਮੋਰਚਾ 2 ਮਹੀਨੇ ਚੱਲੇ, 4 ਮਹੀਨੇ, 6 ਮਹੀਨੇ, 6 ਮਹੀਨੇ ਚੱਲੇ, ਪਰ ਮੇਰਾ ਪੂਰਾ ਪਰਿਵਾਰ ਇਸ ਮੋਰਚੇ ਨੂੰ ਸਮਰਪਿਤ ਹੈ, ਤਾਂ ਕਿ ਮੈਂ ਨੇੜੇ ਬੈਠਿਆ, ਜਿਸ ਤਰ੍ਹਾਂ ਵੀ ਕਿਤੇ ਮੋਰਚੇ ਨੂੰ ਲੋੜ ਪੈਂਦੀ ਹੈ, ਉਸ ਤਰ੍ਹਾਂ ਅਸੀਂ ਪੂਰੇ ਕਰਦੇ ਹਾਂ। ਤੇ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਲੰਗਰ ਪਾਣੀ ਤਿਆਰ ਹੈ, ਕਾਫੀ ਤੁਹਾਡਾ ਸਮਾਂ ਜਿਹੜਾ ਲੰਬਾ ਹੋ ਗਿਆ, ਤੇ ਰੋਟੀ ਪਾਣੀ ਖਾ ਕੇ ਜਾਣਾ ਵੀਰੋ। ਮੈਂ ਸਾਰੇ ਬੁਲਾਰਿਆਂ ਨੂੰ ਬੇਨਤੀ ਕਰਦਾ, ਜਦੋਂ ਮੋਰਚਾ ਕੋਈ ਫੰਕਸ਼ਨ ਪ੍ਰੋਗਰਾਮ ਰੱਖਦਾ ਤਾਂ ਥੋੜ੍ਹੇ ਦੋ ਦੋ ਚਾਰ ਚਾਰ ਬੰਦੇ ਨਾਲ ਲਿਆਇਆ ਕਰੋ, ਤਾਂ ਕਿ ਇੱਥੇ ਥੋੜ੍ਹਾ ਜਿਹਾ ਇਕੱਠ ਵੱਧ ਜਾਇਆ ਕਰੋ। ਮੈਂ ਤੁਹਾਨੂੰ ਬੇਨਤੀ ਕਰਦਾ ਤਾਂ ਕਿ ਤੁਹਾਡਾ ਇਕੱਠ ਦਾ ਜਿਹੜਾ ਹੈ, ਸਵੇਰ ਤੋਂ ਅੱਜ ਸੀਆਈਡੀ ਵਾਲੇ ਤਿੰਨ ਚੱਕਰ ਮਾਰ ਗਏ, ਮੈਨੂੰ ਕਹਿੰਦੇ ਪ੍ਰਧਾਨ ਜੀ ਅੱਜ ਤਾਂ ਕੋਈ ਪ੍ਰੋਗਰਾਮ ਨਹੀਂ। ਮੈਂ ਕਿਹਾ ਨਹੀਂ, ਅੱਜ ਕੋਈ ਪ੍ਰੋਗਰਾਮ ਨਹੀਂ, ਅੱਜ ਸਿਰਫ ਅਸੀਂ ਬੋਲਣਾ ਹੈ, ਅੱਜ ਕੱਟੇ ਵੱਛੇ ਨਹੀਂ ਇੱਥੇ ਗੇਰਨੇ। ਪਰ ਲੇਕਿਨ ਉਹ ਮੁੱਖ ਮੰਤਰੀ ਤੋਤੇ ਵਾਂਗੂ ਬੋਲਣ ਲੱਗ ਗਿਆ ਸੀ ਜਦੋਂ ਇੱਕ ਕੱਟਾ ਇੱਥੇ ਹਾਲੇ ਲਿਆ ਕੇ ਰੱਖਿਆ ਸੀ, ਖੱਲਾਂ ਚਾਰ ਲਿਆ ਕੇ ਰੱਖਿਆ ਸੀ। ਐਸੇ ਤਰ੍ਹਾਂ ਸਾਡੀਆਂ ਚੀਕਾਂ ਕਢਾਉਣ ਦਾ ਸਾਨੂੰ ਪਤਾ ਹੈ ਸਰਕਾਰਾਂ ਕਰਦੀਆਂ ਕੀ ਨੇ। ਸਾਡਾ ਕੋਈ ਮਹੀਨਾ ਖਾਲੀ ਨਹੀਂ ਜਾਂਦਾ ਜਦੋਂ ਐਸਐਸਪੀ ਤੇ ਡੀਸੀ ਮੋਹਾਲੀ ਦਾ ਘਿਰਾਓ ਨਾ ਕੀਤਾ ਹੋਵੇ ਤੇ ਲੋਕਾਂ ਨੂੰ ਨਿਆਂ ਇਨਸਾਫ ਨਾ ਦਵਾਵੇ। ਇੰਨੀਆਂ ਹੀ ਬੇਨਤੀਆਂ ਕਰਦਾ ਹੋਇਆ ਖਿਮਾ ਦਾ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਥੀਓ, ਇਹ ਸਨ
ਪਰਮ ਸਤਿਕਾਰਯੋਗ ਮੇਰੇ ਵੀਰ, ਭੈਣਾਂ, ਨੌਜਵਾਨ ਵੀਰ ਬੱਚੇ, ਅੱਜ ਅਸੀਂ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦੇ ਜਨਮ ਦਿਹਾੜੇ ਨੂੰ ਮਨਾ ਰਹੇ ਹਾਂ। ਜੋ ਇਹ ਮੋਰਚੇ ਦੀ ਪ੍ਰਬੰਧਕ ਕਮੇਟੀ, ਜਿੰਨੇ ਵੀ ਸਹਿਯੋਗੀ ਸੰਸਥਾਵਾਂ, ਦਾਸ ਵੱਲੋਂ ਸਮੂਹ ਸੰਗਤ ਨੂੰ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ, ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜ਼ਿਆਦਾ ਨਾ ਕੁਝ ਕਹਿੰਦਾ ਹੋਇਆ ਅੱਜ ਇੱਕ ਇਸ ਸਟੇਜ ਤੋਂ ਮੈਂ ਦੱਸਣਾ ਚਾਹੁੰਦਾ ਕਿ ਜੋ 2006 ਤੋਂ ਨਗਲੇ ਪਿੰਡ ਤੋਂ ਸ਼ੁਰੂਆਤ ਕੀਤੀ ਸੀ, ਜੋ 1/3 ਹਿੱਸਾ ਅਨੁਸੂਚਿਤ ਜਾਤੀ ਲਈ ਰਿਜ਼ਰਵ ਜ਼ਮੀਨ ਲਈ ਔਰ 5-5 ਮਰਲੇ ਦੇ ਪਲਾਟ ਲਈ ਰਾਖਵਾਂ ਰਿਜ਼ਰਵ ਹਿੱਸਾ ਜਿਹੜਾ ਦਿਵਾਉਣ ਲਈ ਸੰਘਰਸ਼ ਕਰਦਾ ਆ ਰਿਹਾ। 2011 ਚ 29 ਦਿਨ ਸਫੈਦੇ ਦੇ ਪੇੜ ਤੇ ਬੈਠ ਕੇ ਧਰਨਾ ਦਿੱਤਾ ਸੀ। 2017 ਚ 66 ਕੇਵੀ ਖੰਭੇ ਤੇ ਲੈਂਡ ਮਾਫੀਆ, ਰਸੂਖਵਾਨ ਲੋਕ, ਭ੍ਰਿਸ਼ਟ ਅਧਿਕਾਰੀ, ਸਿਆਸੀ ਲੀਡਰਾਂ ਦੀ ਸਹਿ ਤੇ ਉੱਤੇ ਕਬਜ਼ਾ ਕਰਨ ਆਏ ਸੀ। ਦਾਸ ਨੇ ਉਸ ਕਬਜ਼ੇ ਦਾ ਵਿਰੋਧ ਕੀਤਾ ਵੀ ਜੋ 1/3 ਹਿੱਸਾ ਅਨੁਸੂਚਿਤ ਜਾਤੀ ਲਈ ਰਿਜ਼ਰਵ ਰਾਖਵਾਂ ਹਿੱਸਾ ਹੈ, ਉਹਦੇ ਤੇ ਕਬਜ਼ਾ ਨਹੀਂ ਹੋਣ ਦਿਆਂਗਾ। ਤੇ ਮੈਨੂੰ ਮਜਬੂਰਨ ਜਦੋਂ ਪ੍ਰਸ਼ਾਸਨ ਨੇ ਸੁਣਵਾਈ ਨਹੀਂ ਕੀਤੀ ਤਾਂ ਮੈਂ 66 ਕੇਵੀ ਖੰਭੇ ਦੇ ਉੱਤੇ 70 ਫੁੱਟ ਦੇ ਉੱਤੇ ਬਹਿ ਕੇ ਧਰਨਾ ਪ੍ਰਦਰਸ਼ਨ ਕੀਤਾ, ਜਿਹਦੇ ਵਿੱਚ ਮੈਨੂੰ ਕਰੰਟ ਦੇ ਰਾਹੀਂ ਮੌਤ ਵੀ ਹੋ ਗਈ ਸੀ। 2006 ਚ ਮੈਂ ਅਸਤੀਫਾ ਦੇ ਕੇ ਹਲਕਾ ਬਨੂੜ ਤੋਂ ਇਲੈਕਸ਼ਨ ਵੀ ਲੜਿਆ ਸੀ ਐਮਐਲਏ ਦਾ। ਮੈਂ ਕੋਈ ਜਿੱਤਣ ਵਾਸਤੇ ਇਲੈਕਸ਼ਨ ਨਹੀਂ ਲੜਿਆ ਸੀ। ਤੇ ਮੈਂ ਇਹਨਾਂ ਰਸੂਖਵਾਨ ਲੋਕਾਂ, ਭ੍ਰਿਸ਼ਟ ਅਧਿਕਾਰੀ, ਸਿਆਸੀ ਲੀਡਰਾਂ ਦੇ ਖਿਲਾਫ ਆਵਾਜ਼ ਬੁਲੰਦ ਕਰਨ ਲਈ ਇਲੈਕਸ਼ਨ ਲੜਿਆ ਸੀ। ਚੋਣ ਕਮਿਸ਼ਨ ਦੀ ਲਿਸਟ ਦੇ ਵਿੱਚ ਜੋ ਨਾਮ ਵੀ ਦਰਜ ਹੈ। ਤੇ ਅੱਜ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦੇ ਅਸ਼ੀਰਵਾਦ ਸਦਕਾ, ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ ਅਸ਼ੀਰਵਾਦ ਸਦਕਾ, ਜੋ ਇਹਨਾਂ ਦੀ ਕਲਮ ਦੇ ਵਿੱਚ ਤਾਕਤ ਹੈ, ਮੇਰੇ ਤੇ 26ਵਾਂ ਮੁਕੱਦਮਾ ਆ 2022 ਦੇ ਵਿੱਚ ਕੀਤਾ ਗਿਆ ਸੀਗਾ, ਜਿਸ ਦੇ ਵਿੱਚ 18 ਮਹੀਨੇ ਦੇ ਅੰਦਰ ਮਾਡਲ ਜੇਲ੍ਹ ਚੰਡੀਗੜ੍ਹ ਦੇ ਅੰਦਰ 113 ਦਿਨ ਭੁੱਖ ਹੜਤਾਲ ਰੱਖੀ ਔਰ ਜੋ ਰਿਟਨ ਆਰਗੂਮੈਂਟਸ ਡਿਫੈਂਸ ਦੇ ਵਿੱਚ ਸੰਬੰਧਿਤ ਅਦਾਲਤਾਂ ਦੇ ਵਿੱਚ ਜੱਜਾਂ ਨੂੰ ਪੇਸ਼ ਕੀਤੀ ਤੇ ਮੰਗ ਇੱਕੋ ਕੀਤੀ ਵੀ ਜੇ ਮੇਰੇ ਤੇ ਕੋਈ ਦੋਸ਼ FIR ਦੀ ਧਾਰਾ ਮੁਤਾਬਕ ਸਿੱਧ ਹੁੰਦਾ, ਜੱਜ ਸਾਹਿਬ ਮੈਨੂੰ ਸਜ਼ਾ ਸੁਣਾ ਦਿਓ, ਨਹੀਂ ਮੈਨੂੰ ਜੋ ਫੈਸਲਾ ਤੁਸੀਂ ਸੁਣਾਓਗੇ ਪ੍ਰਵਾਨ ਹੈ। ਤੇ ਮੈਨੂੰ 18 ਮਹੀਨੇ ਦੇ ਵਿੱਚ 17 ਕੇਸਾਂ ਦੇ ਵਿੱਚੋਂ ਬਰੀ ਹੋ ਕੇ ਨਿਕਲਿਆ ਮਾਡਲ ਜੇਲ੍ਹ ਚੰਡੀਗੜ੍ਹ ਦੇ ਅੰਦਰੋਂ, ਕਿਉਂਕਿ ਪੰਜਾਬ ਸਰਕਾਰ ਜਿਹੜੀ ਅਸੀਂ ਚੁਣਦੇ ਆਂ, ਆਮ ਲੋਕ ਵੋਟਾਂ ਪਾ ਕੇ ਚੁਣਦੇ ਆ, ਅਸੀਂ ਬਣਾਉਂਦੇ ਆ ਸਰਕਾਰ। ਤੇ ਸਰਕਾਰ ਨੇ ਮਨ ਬਣਾ ਲਿਆ ਸੀ ਕਿ ਤੀਜਾ ਬਦਲ ਲੈ ਕੇ ਆਉਣਾ, ਤੇ ਜਨਤਾ ਨੇ ਤੀਜਾ ਬਦਲ ਲਿਆਂਦਾ। ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਤੇ ਭਗਵੰਤ ਮਾਨ ਜੀ ਅੱਜ ਮੁੱਖ ਮੰਤਰੀ ਦੀ ਸੀਟ ਤੇ ਬੈਠੇ ਆ। ਪਰ ਭਰਾਵੋ, ਉਹਨੂੰ ਨਾ ਜਿਵੇਂ ਇੱਕ ਚੂਹਾ ਪਿੰਜਰੇ ਦੇ ਵਿੱਚ ਬੰਦ ਹੋ ਜਾਂਦਾ ਤੇ ਜਦੋਂ ਉਹਦੀ ਕੜੱਕੀ ਦੱਬਦੇ ਆ ਤਾਂ ਬਾਹਰ ਨਿਕਲਦਾ ਨਹੀਂ, ਅਦਰਵਾਈਜ਼ ਉਹ ਨਿਕਲਦਾ ਨਹੀਂ। ਇਸ ਤਰ੍ਹਾਂ ਮੁੱਖ ਮੰਤਰੀ ਦੇ ਆਲੇ ਦੁਆਲੇ ਜਿਹੜੇ ਭ੍ਰਿਸ਼ਟ ਅਧਿਕਾਰੀ, ਸਿਆਸੀ ਲੀਡਰ, ਉਹ ਮੱਕੜੀ ਦੀ ਤਰ੍ਹਾਂ ਜਾਲ ਪਾਈ ਬੈਠੇ ਆ ਤੇ ਕੋਈ ਵੀ ਉੱਪਰੋਂ ਆਦੇਸ਼ ਹੁੰਦਾ ਉਹ ਥੱਲੇ ਆ ਕੇ ਦਫ਼ਤਰਾਂ 'ਚ ਲਾਗੂ ਨਹੀਂ ਹੁੰਦਾ। ਜੋ ਪਿਛਲੀਆਂ ਸਰਕਾਰਾਂ ਦੇ ਵਿੱਚ ਘਪਲੇ ਹੁੰਦੇ ਆਏ ਆ, ਇਸੇ ਤਰ੍ਹਾਂ ਇਸ ਸਰਕਾਰ ਦੇ ਵਿੱਚ ਵੀ ਉਹੀ ਚੱਲ ਰਿਹਾ। ਤੇ ਅੱਜ ਮੈਂ ਇਸ ਸਟੇਜ ਤੋਂ ਕਹਿਣਾ ਤਾਂ ਨਹੀਂ ਚਾਹੁੰਦਾ ਸੀ, ਪਰ ਮੈਂ ਆਪ ਨੂੰ ਬੇਨਤੀ ਕਰਨਾ ਚਾਹੁੰਦਾ, ਆਨੰਦਾਂ ਦੀ ਪੁਰੀ ਅਨੰਦਪੁਰ ਸਾਹਿਬ ਤੋਂ 2024 ਐਮਪੀ ਦੇ ਇਲੈਕਸ਼ਨ ਲਈ ਆਜ਼ਾਦ ਉਮੀਦਵਾਰ ਵਾਸਤੇ ਦਰਬਾਰ ਸਾਹਿਬ ਅਰਦਾਸ ਕਰਿਆ ਸੀ। ਅਨੰਦਪੁਰ ਸਾਹਿਬ ਆਪਣੇ ਸਾਥੀਆਂ ਨੂੰ ਇਕੱਤਰ ਕਰਕੇ ਉੱਥੋਂ ਅਨਾਉਂਸ ਕਰਾਂਗਾ। ਬਾਕੀ ਜਿਵੇਂ ਅੱਗੇ ਮਾਲਕ ਦੀ ਮਨਜ਼ੂਰੀ ਹੈ ਉਵੇਂ ਹੋਏਗਾ। ਹੁਣ ਜ਼ਿਆਦਾ ਨਾ ਕਹਿੰਦਾ ਹੋਇਆ ਮੈਂ ਦੁਬਾਰੇ ਸਮੂਹ ਸੰਗਤ ਨੂੰ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦਾ। ਜੋ ਬਾਬਾ ਸਾਹਿਬ ਦੀ ਕਲਮ ਦੇ ਵਿੱਚ ਤਾਕਤ ਹੈ ਤੇ ਮੈਂ ਦਾਅਵੇ ਨਾਲ ਕਹਿੰਦਾ, ਕੋਈ ਇਹੋ ਜਿਹਾ ਥਾਣੇਦਾਰ ਜਾਂ ਐਸਐਚਓ ਮੈਨੂੰ ਗ੍ਰਿਫਤਾਰ ਨਹੀਂ ਕਰ ਸਕਦਾ ਬਿਨਾਂ ਜੁਰਮ ਤੋਂ, ਕਿਉਂਕਿ ਸਾਨੂੰ ਪਤਾ ਹੀ ਨਹੀਂ ਹੈ। ਸਾਡੇ ਤੇ ਝੂਠੀ ਸ਼ਿਕਾਇਤ ਦਿੱਤੀ ਤੇ ਗ੍ਰਿਫਤਾਰੀ ਦੇ ਫਰਦ ਤੇ ਸਾਈਨ ਕਰਾਏ, ਜਾਮਾ ਤਲਾਸ਼ੀ ਲਈ, ਇਤਲਾਹ ਫਰਦ ਲਈ, ਮੈਡੀਕਲ ਕਰਾਇਆ, ਚੱਲ ਜੇਲ੍ਹ 'ਚ। ਜਿਹੜੇ ਚੋਰ ਫੜੋ, ਜਿਨ੍ਹਾਂ ਨੇ ਗਲਤ ਕੰਮ ਕੀਤੇ ਆ, ਉਹਨਾਂ ਦੇ ਖਿਲਾਫ ਪੰਜਾਬ ਪੁਲਿਸ ਐਕਸ਼ਨ ਨਹੀਂ ਲੈਂਦੀ ਛੇਤੀ ਕਰੇ, ਕਿਉਂਕਿ ਉਹ ਕਾਹਦੇ ਕਰਕੇ ਉਹ ਤੁਸੀਂ ਸਾਰੇ ਜਾਣਦੇ ਹੋ, ਕਿਉਂਕਿ ਜਿਹੜਾ ਚੋਰ ਕਰਕੇ ਆਂਦਾ ਉਹ ਹਿੱਸਾ ਵੰਡ ਕੇ ਖਾਂਦਾ। ਤੇ ਹੁਣ ਜ਼ਿਆਦਾ ਸਮਾਂ ਨਾ ਲਵਾਂ, ਇੰਨੀ ਬੇਨਤੀ ਪ੍ਰਵਾਨ ਕਰਿਓ। ਤੇ ਆਨੰਦਾਂ ਦੀ ਪੁਰੀ ਅਨੰਦਪੁਰ ਸਾਹਿਬ ਤੋਂ ਐਮਪੀ ਵਾਸਤੇ ਜਿਹੜਾ ਹੈ ਅੱਜ ਮੈਂ ਇਸ ਸਟੇਜ ਤੋਂ ਅਨਾਉਂਸ ਵੀ ਕਰ ਦਿੱਤਾ। ਅਗਲਾ ਪ੍ਰੋਗਰਾਮ ਅਨੰਦਪੁਰ ਸਾਹਿਬ ਤੋਂ ਅਸੀਂ ਆਰੰਭ ਕਰਾਂਗੇ। ਇੰਨੀ ਬੇਨਤੀ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਥੀਓ, ਅੱਜ ਅਸੀਂ ਬਹੁਜਨ ਸਮਾਜ ਨੂੰ ਬਹੁਜਨ ਸਮਾਜ ਬਣਾਉਣ ਵਾਲੇ ਤੇ ਇਕੱਠਾ ਕਰਕੇ ਇੱਕ ਪਲੇਟਫਾਰਮ ਤੇ ਲਿਆਣੇ ਵਾਲੇ ਮਾਨਯਵਰ ਸਾਹਿਬ ਕਾਂਸ਼ੀ ਰਾਮ ਦੇ ਜਨਮ ਦਿਨ ਮਨਾਉਣ ਦੇ ਲਈ ਅੱਜ ਇੱਥੇ ਇਕੱਠੇ ਹੋਏ ਹਾਂ।
ਬਹੁਜਨ ਸਮਾਜ ਬਣਾਉਣਾ ਕੋਈ ਸੌਖੀ ਗੱਲ ਨਹੀਂ ਸੀ। ਅੱਜ ਜਿਹੜਾ ਸਾਹਿਬ ਕਾਂਸ਼ੀ ਰਾਮ ਜੀ ਨੇ ਬਹੁਜਨ ਸਮਾਜ ਬਣਾਇਆ ਸੀ, ਅੱਜ ਸਾਨੂੰ ਬਿਖਰਾਵ ਜਿਸ ਤਰ੍ਹਾਂ ਬਾਬਾ ਸਾਹਿਬ ਦੇ ਜਾਣ ਤੋਂ ਬਾਅਦ ਜਿਹੜਾ ਸਮਾਜ ਸੀ ਬਾਬਾ ਸਾਹਿਬ ਨੇ ਇਕੱਠਾ ਕੀਤਾ ਸੀ, ਇੱਕ ਪਲੇਟਫਾਰਮ ਤੇ ਲੈ ਕੇ ਆਏ ਸੀ ਜਿਹੜੇ ਸਮਾਜ ਨੂੰ, ਉਹ ਸਮਾਜ ਬਾਬਾ ਸਾਹਿਬ ਦੇ ਜਾਣ ਤੋਂ ਬਾਅਦ ਉਹਨਾਂ ਦੇ ਜਿਹੜੇ ਉੱਤਰਾਧਿਕਾਰੀ ਸੀ, ਜਿਨ੍ਹਾਂ ਦਾ ਫਰਜ਼ ਬਣਦਾ ਸੀ ਕਿ ਬਹੁਜਨ ਸਮਾਜ ਨੂੰ ਨਵੀਆਂ ਛੂਹਾਂ ਕਿਵੇਂ ਦਿੱਤੀਆਂ ਜਾਣ, ਇਹ ਪ੍ਰਚਾਰ ਤੇ ਪ੍ਰਸਾਰ ਕਰਨ ਦਾ ਜਿਨ੍ਹਾਂ ਦਾ ਦਾਇਤਵ ਬਣਦਾ ਸੀ, ਉਹਨਾਂ ਨੇ ਆਪਣੀ ਜ਼ਿੰਮੇਵਾਰੀ ਨਹੀਂ ਸਮਝੀ ਤੇ ਬਹੁਜਨ ਸਮਾਜ ਬਾਬਾ ਸਾਹਿਬ ਦੇ ਜਾਣ ਤੋਂ ਬਾਅਦ ਵਿਖਰ ਗਿਆ। ਤੇ ਉਸ ਤੋਂ ਬਾਅਦ ਸਾਹਿਬ ਕਾਂਸ਼ੀ ਰਾਮ ਨੇ ਪੈਦਲ ਸਾਈਕਲ ਤੇ ਚੱਲ ਕੇ ਹਵਾਈ ਜਹਾਜ਼ ਦਾ ਸਫ਼ਰ ਤੱਕ ਤੈਅ ਕਰਨ ਤੱਕ ਬਹੁਜਨ ਸਮਾਜ ਨੂੰ ਇੱਕ ਪਲੇਟਫਾਰਮ ਤੇ ਲਿਆਏ ਤੇ ਲਗਭਗ 16 ਪ੍ਰਦੇਸ਼ਾਂ ਵਿੱਚ ਬਹੁਜਨ ਸਮਾਜ ਦੇ ਨੁਮਾਇੰਦੇ ਜਿੱਤ ਕੇ ਆਏ, ਜਿਹੜੇ ਕਦੇ ਸੋਚ ਵੀ ਨਹੀਂ ਸਕਦੇ ਸੀ, ਉਹਨਾਂ ਨੂੰ MLA, MP ਬਣਨ ਦਾ ਮੌਕਾ ਮਿਲਿਆ। ਪੰਜਾਬ ਵਿੱਚ ਆਪੋਜੀਸ਼ਨ 1992 ਚ ਸਾਡੇ ਸਾਥੀ ਬੈਠੇ ਨੇ, ਜਿਹੜੇ ਬਡਾਲੇ ਜੀ ਬੈਠੇ ਨੇ, ਰੇਸ਼ਮ ਜੀ ਬੈਠੇ ਨੇ, ਅਵਤਾਰ ਸਿੰਘ ਜੀ ਬੈਠੇ ਨੇ, ਜਿਹੜੇ ਸਰਕਾਰੀ ਨੌਕਰੀ ਦੇ ਵਿੱਚ ਹੋਣ ਦੇ ਬਾਵਜੂਦ ਵੀ, ਜਾਂ ਸਾਡੇ ਢਿੱਲੋਂ ਮਾਜਰਾ ਸਾਹਿਬ ਖੜੇ ਨੇ ਸਾਡੇ ਨਾਲ। ਇਹ ਸਾਡਾ ਇੱਕ ਜਿਹੜਾ ਕਾਂਸ਼ੀ ਰਾਮ ਸਾਹਿਬ ਨੇ ਛੋਟਾ ਪਰਿਵਾਰ ਛੱਡ ਕੇ ਇੱਕ ਵੱਡਾ ਪਰਿਵਾਰ ਬਣਾਇਆ ਸੀ, ਇਹ ਪਰਿਵਾਰ ਦਾ ਹਿੱਸਾ ਨੇ। ਇਹ ਜ਼ਿੰਮੇਵਾਰੀ ਸਮਝ ਕੇ ਆਪਣੀ ਉਸ ਮਿਸ਼ਨ 'ਚ ਅੱਜ ਵੀ ਲੱਗੇ ਹੋਏ ਨੇ। ਅੱਜ ਵੀ ਉਹੀ ਸੋਚ ਨੂੰ ਲੈ ਕੇ, ਉਸੇ ਸੋਚ ਨੂੰ ਲੈ ਕੇ, ਸਾਹਿਬ ਕਾਂਸ਼ੀ ਰਾਮ ਦੀ ਸੋਚ ਨੂੰ ਲੈ ਕੇ ਇੱਕ ਪਰਿਵਾਰ, ਵੱਡਾ ਪਰਿਵਾਰ ਦਾ ਹਿੱਸਾ ਸਮਝਦੇ ਹੋਏ ਆਪਣੇ ਆਪ ਨੂੰ ਉਸੇ ਤਹਿਤ ਲੱਗੇ ਹੋਏ ਨੇ ਕਿ ਬਹੁਜਨ ਸਮਾਜ ਜਿਹੜਾ ਸਾਹਿਬ ਕਾਂਸ਼ੀ ਰਾਮ ਦਾ ਸੁਪਨਾ ਸੀ, ਸੋਚ ਸੀ, ਉਹਨੂੰ ਕਿੱਦਾਂ ਅਸੀਂ ਦੁਬਾਰਾ ਅਸੀਂ ਤਖਤੋ ਤਾਜ ਤੇ ਲੈ ਕੇ ਬਿਠਾਈਏ ਉਹਨੂੰ, ਇਹ ਸਭ ਸੋਚਦੇ ਸੀ। ਤੇ ਅੱਜ ਵੀ ਉਹ ਸੋਚ ਨੂੰ ਲੈ ਕੇ ਉਹ ਲੱਗੇ ਹੋਏ ਨੇ, ਦਿਨ ਰਾਤ ਇੱਕ ਕੀਤੀ ਹੋਈ ਆ। ਤੇ ਅੱਜ ਜਿਹੜਾ ਸਾਡਾ ਸਮਾਜ ਆ, ਅੱਜ ਅਸੀਂ ਫੇਰ ਵੀ ਹਾਸ਼ੀਏ ਵੱਲ ਜਾ ਰਹੇ ਹਾਂ। ਸਾਡੇ ਜਿਹੜੇ ਬਾਬਾ ਸਾਹਿਬ ਦੇ ਜਿੱਦਾਂ ਜਾਣ ਤੋਂ ਬਾਅਦ ਉਹਨਾਂ ਦੇ ਜਿਹੜੇ ਆਪਣੇ ਉੱਤਰਾਧਿਕਾਰੀ ਸੀ, ਉਹਨਾਂ ਨੇ ਕੋਈ ਜ਼ਿੰਮੇਵਾਰੀ ਸਹੀ ਤਰੀਕੇ ਨਾਲ ਨਹੀਂ ਨਿਭਾਈ। ਤੇ ਉਹ ਤੋਂ ਬਾਅਦ ਜਿਹੜੇ ਅੱਜ ਕਾਂਸ਼ੀ ਰਾਮ ਸਾਹਿਬ ਦੇ ਉੱਤਰਾਧਿਕਾਰੀ ਬਣੇ ਨੇ, ਆਪਣੇ ਆਪ ਨੂੰ ਦੱਸਦੇ ਨੇ, ਉਹਨਾਂ ਨੇ ਵੀ ਉਸੇ ਜਿਹੜਾ ਮਿਸ਼ਨ ਸੀ ਸਾਹਿਬ ਕਾਂਸ਼ੀ ਰਾਮ ਦਾ, ਸਮਾਜਿਕ ਤੇ ਆਰਥਿਕ ਪਰਿਵਰਤਨ ਦਾ ਮਿਸ਼ਨ ਸੀ, ਉਹਨੂੰ ਹਾਸ਼ੀਏ ਵੱਲ ਲੈ ਕੇ ਆਂਦਾ। ਲੇਕਿਨ ਫਿਰ ਅੱਜ ਫਿਰ ਵੀ ਜਿਹੜਾ ਬਹੁਜਨ ਸਮਾਜ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਬਹੁਤ ਸਾਰੇ ਸਾਥੀ ਲੱਗੇ ਹੋਏ ਨੇ ਤੇ ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਸਾਰੇ ਇਕੱਠੇ ਹੋ ਕੇ ਆਉਣੇ ਵਾਲੇ ਸਮੇਂ 'ਚ ਅਸੀਂ ਜਿਹੜਾ ਮਿਸ਼ਨ ਆ, ਸਾਹਿਬ ਕਾਂਸ਼ੀ ਰਾਮ ਦੀ ਸੋਚ ਆ, ਉਹਨੂੰ ਅੱਗੇ ਲੈ ਕੇ ਜਾਣ ਦੇ ਲਈ ਦਿਨ ਰਾਤ ਇੱਕ ਕਰਕੇ ਇਕੱਠੇ ਹੋ ਕੇ ਅਸੀਂ ਅੱਗੇ ਵਧੀਏ ਤੇ ਜਿਹੜਾ ਸਾਡਾ ਮਹਾਂਪੁਰਸ਼ਾਂ ਦਾ ਅੰਦੋਲਨ ਆ, ਉਹਨੂੰ ਅੱਗੇ ਲੈ ਕੇ ਚੱਲੀਏ। ਤੇ ਇਸ ਦੇ ਨਾਲ ਫਿਰ ਦੁਬਾਰਾ ਮੈਂ ਸਾਰੇ ਸਾਥੀਆਂ ਨੂੰ ਸਾਹਿਬ ਕਾਂਸ਼ੀ ਰਾਮ ਦੇ ਜਨਮ ਦਿਨ ਦੀ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਭੀਮ, ਜੈ ਭਾਰਤ।
ਇਹ ਸਨ।